हां जी यार इतने समय तो ठीक कर रहे थे अच्छे दिन आ रहे हैं अच्छे दिन रहता है पंजाब सरंदिगर में तीन आए थे जो भी जो बनती है मोहम्मद अमर दादी दादी वापस आके थोड़ा ना करें बहुत बढ़िया बढ़िया लाडपुरा की तो जट्टी जट्टी पाई है वाह मजा आ जाए जी मैं ये कीता बहुत मजा हां बस चल कितने दिन वास्ते गए थे ਅੱਡ ਇਹ ਇੱਕ ਅੱਠ ਦਹਾਕਿਆਂ ਵਾਸਤੇ ਜੋ ਕੁਝ ਭਾਰਤ ਦੇ ਵਿੱਚ ਹੋਇਆ ਉੱਥੇ ਲੋਕਾਂ ਦਾ ਕੀ ਕਹਿਣਾ ਹੈ ਬੇਰੇ ਮੈਨੂੰ ਤਾਂ ਇਹ ਨਾ ਪਹਲਾ ਨਹੀਂ ਚਲੋ ਤੁਸੀ ਅੱਜ ਨਹੀਂ ਦੋਨਾ ਟਾਈਮ ਪਹਿਲਾ ਹੋਣਾ ਪੈ ਗਿਆ ਤੁਸੀਂ ਮੈਂ ਆਪਣੇ ਸਾਡੇ ਰਿਲੇਟਿਵ ਉਹਨਾਂ ਨੂੰ ਮਿਲਣ ਗਏ ਮੇਰੀ ਮਾਤਾ ਰਾਏ ਕਿੱਥੇ ਗਈ ਸੀ ਲਾਹੌਰ ਪਾਕਿਸਤਾਨ ਤੋਂ ਜੋ ਹਾਲਾਤ ਆਏ ਉਸ ਕਰਕੇ ਵਾਪਸ ਆਏ ਹਾਂ ਜੀ ਉਸ ਕਰਕੇ ਆਏ ਨੇ 8 ਦਿਨ ਹੋਏ ਸੀ ਉਹਨਾਂ ਨੂੰ ਕਿਹੜੇ ਦਿਨ ਦੇ ਵਿੱਚ ਦੇ ਗਏ ਸੀ ਮਹੀਨੇ ਤੇ ਗਏ ਸੀ ਉਹ ਅੱਠ ਦਿਨ ਬਾਅਦ ਵਾਪਸ ਆ ਗਏ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਬਾਪਪਾ ਵਾਪਸ ਆ ਗਏ ਨੇ ਜੋ ਮੂਡ ਬਹੁਤ ਵਧੀਆ ਲੱਗ ਰਿਹਾ ਹੈ ਕਿ ਮਮਾ ਵਾਪਸ ਆ ਗਏ ਆਪਣੇ ਪਰਿਵਾਰ ਚ ਆ ਗਏ ਹਾਂ ਜੀ ਜੋ ਮੂਡ ਹੈ ਵਾ ਤਾਂ ਕਹਿੰਦਾ ਜਾਂਦੇ ਕੁਝ

ਲਾੜ ਪੂਰਾ ਕੀਤਾ ਜੱਫੀ ਜੁੱਫੀ ਪਾਈ ਆ ਵਾਹ ਵਾਹ ਜਾਈ ਜਿਹਨੇ ਇਹ ਕੀਤਾ ਬਹੁਤ ਆ ਆ ਬਸ ਅੱਛਾ ਕਿੰਨੇ ਦਿਨ ਵਾਸਤੇ ਗਏ ਸੀ ਅੱਜ ਇਹ ਇੱਕ 8 ਦਿਨਾਂ ਵਾਸਤੇ ਲੋਕੋ ਜੇ ਭਾਰਤ ਦੇ ਵਿੱਚ ਹੋਇਆ ਉੱਥੇ ਲੋਕਾਂ ਦਾ ਕੀ ਕਹਿਣਾ ਮੈਨੂੰ ਤਾਂ ਇਹ ਨਾ ਭਲਾ ਨਹੀਂ ਚਲੋ ਤੁਸੀਂ ਅੱਜ ਰੇਡ ਹੋਣਾ ਤਾਂ ਪਹਿਲਾਂ ਹੋਣਾ ਪੈ ਗਿਆ ਤੁਸੀਂ ਨਾ ਆਪਣੇ ਸਾਡੇ ਰਿਲੇਟਿਵ ਨੇ ਉਹਨਾਂ ਨੂੰ ਮਿਲਾਂਗੇ ਮੇਰੀ ਮਾਤਾ ਰਾਏ ਕਿੱਥੇ ਗਈ ਸੀ ਲਾਹੌਰ ਪਾਕਿਸਤਾਨ ਉਹ ਜੋ ਹਲਾਤ ਖਾਬ ਹੋਇਆ ਉਸ ਕਰਕੇ ਵਾਪਸ ਆਏ ਹਾਂ ਜੀ ਉਸ ਕਰਕੇ ਆਏ ਨੇ 8 ਦਿਨ ਹੋਏ ਸੀ ਉਹਨਾਂ ਨੂੰ ਕਿੰਨੇ ਦਿਨ ਦੇ ਵਿੱਚ ਦੇ ਤੇ ਗਏ ਸੀ ਮਹੀਨੇ ਤੇ ਗਏ ਸੀ ਉਹ ਅੱਛਾ ਕਿੰਨੇ ਦਿਨ ਬਾਅਦ ਆਪਸਾ 8 ਦਿਨ ਬਾਅਦ ਵਾਪਸ ਆਏ ਇਸ ਤਰ੍ਹਾਂ ਦਾ ਲੱਗ ਰਿਹਾ ਕਿ ਮਾਤਾ ਵਾਪਸ ਆ ਗਏ ਨੇ ਜੋ ਮਹੂਰ ਬਹੁਤ ਵਧੀਆ ਲੱਗ ਰਿਹਾ ਹੈ ਕਿ ਮੰਮਾ ਵਾਪਸ ਆ ਗਿਆ ਆਪਣੀ ਪਰਵਾਰ ਚਾਹ ਹਾਂ ਜੀ ਜੋ ਮਹੂਰ ਖਾਬ ਹੈ ਤਾਂ ਕਹਿੰਦਾ ਜਾਂਦੇ ਕੁਝ ਨਹੀਂ ਮੋਲ ਖਰਾਸੀ ਪਰ ਇਸ ਕਰਕੇ ਵਾਪਸੀ ਆਣਾ ਪਿਆ